ਆਹ ਦੇਖ ਲਓ ਇਸ ਵਿਅਕਤੀ ਦੀ ਕਰਤੂਤ, ਛੋਟੀ ਜਿਹੀ ਕੁੜੀ ਤੇ ਦਿਖਾ ਰਿਹਾ ਸੀ ਡੰਡੇ ਨਾਲ ਰੋਬ। ਅਕਸਰ ਹੀ ਅੱਜਕੱਲ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਕਿ ਗਰੀਬਾਂ ਨੂੰ ਕਰਕੇ ਵੀ ਨਹੀਂ ਖਾਣ ਦਿੰਦੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇਹ ਵੀਡੀਓ ਬਠਿੰਡਾ ਦੇ ਭੁੱਚੋ ਮੰਡੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਆਦੇਸ਼ ਹਸਪਤਾਲ ਦੇ ਸਾਹਮਣੇ ਪੁਲਿਸ ਭਰਤੀ ਦੇ ਪੇਪਰ ਚੱਲ ਰਹੇ ਸੀ। ਉੱਥੇ ਇਹ ਕੁੜੀ ਸੜਕ ਦੇ ਉੱਪਰ ਮੇਜ਼ ਰੱਖ ਕੇ ਲੋਕਾਂ ਦੇ ਫਾਰਮਾਂ ਤੇ ਗੂੰਦ ਨਾਲ ਫੋਟੋਆਂ ਲਗਾ ਕੇ ਪੈਸੇ ਬਣਾ ਰਹੀ ਸੀ। ਪਰ ਜਿੱਥੇ ਇਹ ਖੜੀ ਸੀ, ਇਸ ਦੇ ਪਿੱਛੇ ਇੱਕ ਢਾਬਾ ਸੀ ਅਤੇ ਇਹ ਵਿਅਕਤੀ ਹੀ ਉਸ ਢਾਬੇ ਨੂੰ ਚਲਾ ਰਿਹਾ ਸੀ। ਕੁੜੀ ਕੋਲੇ ਫੋਟੋਆਂ ਲਗਵਾਉਣ ਵਾਲਿਆਂ ਦੀ ਭੀੜ ਦੇਖ ਕੇ ਇਹ ਵਿਅਕਤੀ ਕੁੜੀ ਨੂੰ ਉੱਥੋਂ ਪਾਸੇ ਹੋ ਕੇ ਖੜਨ ਲਈ ਕਹਿੰਦਾ ਏ, ਪਰ ਕੁੜੀ ਕਹਿੰਦੀ ਹੈ ਕਿ ਮੈਂ ਤਾਂ ਪਾਸੇ ਖੜੀ ਆਂ, ਤੈਨੂੰ ਕੀ ਕਹਿਨੀ ਆ। ਪਰ ਇਹ ਵਿਅਕਤੀ ਇਸ ਨੂੰ ਡੰਡੇ ਨਾਲ ਡਰਾਉਣ ਲੱਗ ਜਾਂਦਾ ਹੈ ਅਤੇ ਮੇਜ਼ ਚੱਕ ਕੇ ਪਰਾਂ ਕਰਨ ਲੱਗ ਜਾਂਦਾ ਏ। ਕੁੜੀ ਵਿਚਾਰੀ ਡਰ ਕੇ ਰੋਣ ਲੱਗ ਜਾਂਦੀ ਏ, ਜਿਸ ਦੀ ਕਿ ਇੱਕ ਵਿਅਕਤੀ ਮੌਕੇ ਤੇ ਵੀਡੀਓ ਬਣਾ ਲੈਂਦਾ ਏ। ਪਰ ਇੱਥੇ ਖੜੇ ਸਾਰੇ ਹੀ ਲੋਕ ਸਿਰਫ ਦੇਖਦੇ ਹੀ ਰਹੇ, ਕਿਸੇ ਨੇ ਵੀ ਉਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।